ਪਰ ਮੇਰਾ ਸਿਰਫ ਇਹ ਜੋ ਅੱਜ ਮੈਂ ਮਿਲਣ ਆਇਆ ਜੀ ਕਿ ਅੱਜ ਭਾਰਤੀ ਜਨਤਾ ਪਾਰਟੀ ਲੋ ਜੋ ਮੇਰੀ ਡਿਊਟੀ ਲੱਗੀ ਹੈ ਤਰਨਤਾਰਨ ਵਿਧਾਨ ਸਭਾ ਹਲਕੇ ਦੇ ਵਿੱਚ ਕਿ ਹੜ੍ਹਾਂ ਦੇ ਨਾਲ ਬਹੁਤ ਵੱਡਾ ਨੁਕਸਾਨ ਹੋਇਆ ਹੈ ਔਰ ਮੌਕੇ ਤੇ ਮੈਂ ਵੇਖ ਰਿਹਾ ਕਿ ਹਜ਼ਾਰਾਂ ਏਕੜ ਜਗ੍ਹਾ ਔਰ ਲਗਭਗ 30 ਪਿੰਡ ਜਿਹੜੇ ਨੇ ਉਹ ਅਸਲੇ ਹੜਾ ਦੀ ਮਾਰ ਦੇ ਥੱਲੇ ਆ ਗਏ ਮੇਰੇ ਨਾਲ ਸਰਦਾਰ ਹਰਜੀਤ ਸਿੰਘ ਸੰਧੋ ਜੀ ਜਿਹੜੇ ਸਾਡੇ ਬੜੇ ਲੋਕਪ੍ਰੀਏ ਪ੍ਰਧਾਨ ਨੇ ਕੋਈ ਲੋੜ ਨਹੀਂ ਸਾਰਿਆਂ ਦੇ ਨਾਲ ਯਾਰ ਮੈਂ ਕੋਈ ਵੀਆਈਪੀ ਆ ਲੋ ਲੋਕਪ੍ਰੀਏ ਪ੍ਰਧਾਨ ਨੇ ਔਰ ਵਿਧਾਨ ਸਭਾ ਦਾ ਵੀ ਇਲੈਕਸ਼ਨ ਲੜ ਰਹੇ ਨੇ ਉਹ ਲੋਕਾਂ ਦੇ ਦਿੱਤੀ ਨਜ਼ਰ ਆ ਰਹੇ ਨੇ ਤੇ ਇਹਨਾਂ ਦੇ ਬੁਲਾਵੇ ਤੇ ਮੈਂ ਆਇਆ ਦਲਬੀਰ ਅਲਗੋ ਕੋਟੀ ਜੀ ਵੀ ਨੇ ਸਰਪੰਚ ਸਾਹਿਬ ਵੀ ਨੇ ਤੇ ਇਹ ਬਹੁਤ ਵੱਡੀ ਵਿਵਦਾਈ ਹੈ ਜੀ। ਔਰ ਮੈਂ ਤੁਹਾਨੂੰ ਇਹ ਵਿਸ਼ਵਾਸ ਦਿਵਾਉਣਾ ਆ ਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੇ ਔਰ ਭਾਰਤ ਦੀ ਜਿਹੜੀ ਭਾਰਤੀ ਜਨਤਾ ਪਾਰਟੀ ਦੀ ਐਨਡੀਏ ਸਰਕਾਰ ਹੈ ਉਹਨਾਂ ਨੇ 292 ਕਰੋੜ ਰੁਪਇਆ ਪੰਜਾਬ ਸਰਕਾਰ ਨੂੰ ਅੱਜ ਤੋਂ 2 ਮਹੀਨੇ ਪਹਿਲੇ ਹੀ ਪਹੁੰਚਾਤਾ ਜਿੰਨੂੰ ਕਹਿ ਸਕਦੇ ਆ ਡਿਜ਼ਾਸਟਰ ਮੈਨੇਜਮੈਂਟ ਮਤਲਬ ਕਿ ਕੋਈ ਹੜ੍ਹਾਂ ਦੇ ਪ੍ਰੀਕਾਸ਼ਨ ਲੈਣ ਦੇ ਲਈ ਫੜਾ ਦੋ ਬਚਾ ਦੇ ਲਈ ਉਹ ਪੈਸਾ ਪੰਜਾਬ ਸਰਕਾਰ ਕੋਲ ਪਹੁੰਚ ਗਿਆ ਸੀ ਇਹਦੇ ਨਾਲ ਹੀ ਕੱਲ ਅਮਿਤ ਸ਼ਾਹ ਜੀ ਜਿਹੜੇ ਸਾਡੇ ਗ੍ਰਹਿ ਮੰਤਰੀ ਨੇ ਉਹਨਾਂ ਨੇ ਵੀ ਵਿਸ਼ਵਾਸ ਦਵਾਇਆ ਹੈ ਕਿ ਪੰਜਾਬ ਨੂੰ ਕਿਸੇ ਤਰ੍ਹਾਂ ਦਾ ਵੀ ਜੋ ਮਦਦ ਚਾਹੀਦੀ ਹੈ ਕੇਂਦਰ ਸਰਕਾਰ ਵੱਲੋਂ ਭਾਰਤੀ ਜਨਤਾ ਪਾਰਟੀ ਵੱਲੋਂ ਉਹ ਸਾਰੀ ਮਦਦ ਜਿਹੜੀ ਹੈ ਮੁਹੱਈਆ ਕਰਵਾਈ ਜਾਏਗੀ ਇਹਦੇ ਨਾਲ ਹੀ ਸ਼ਿਵਰਾਜ ਸਿੰਘ ਚੋਹਾਨ ਜੀ ਜਿਹੜੇ ਵੀ ਸਾਡੇ ਮੰਤਰੀ ਨੇ ਆਪਣੇ ਖੇਤੀ ਮੰਤਰੀ ਉਹਨਾਂ ਨੇ ਵੀ ਇਹ ਵਿਸ਼ਵਾਸ ਜੋ ਹੈ ਕਿ ਉਹਨਾਂ ਨੇ ਆਪਣੀਆਂ ਟੀਮਾਂ ਭੇਜਤੀਆਂ ਹਨ ਔਰ ਉਹ ਟੀਮਾਂ ਐਗਰੀਕਲਚਰ ਦੀਆਂ ਉਹ ਟੀਮਾਂ ਆ ਕੇ ਪੂਰਾ ਜਾਇਜ਼ਾ ਲੈ ਰਹੀਆਂ ਹੈ ਕਿ ਜੋ ਵੀ ਨੁਕਸਾਨ ਹੈ ਜੋ ਵੀ ਮੁਰੂਸਾਵੇ ਲਈ ਲੋਕਾਂ ਨੂੰ ਮਦਦ ਚਾਹੀਦੀ ਹੋਏਗੀ ਉਹ ਕੇਂਦਰ ਦੀ ਭਾਜਪਾ ਸਰਕਾਰ ਸजग ਹੈ ਮੈਂ ਇਹਦੇ ਬਾਰੇ ਕਾਂਗਾ ਕਿ ਭਗਵਾਨ ਦਵਾਨ ਜੀ ਦੀ ਇੱਕ ਸਟੇਟਮੈਂਟ ਮੈਨੂੰ ਚੰਗੀ ਨਹੀਂ ਲੱਗੀ ਇੱਥੇ ਰਾਜਨੀਤੀ ਨਹੀਂ ਹੈ ਜੀ ਇਹ ਤੇ ਇੱਕ ਵਿਪਦ ਹੈ ਜਿਹਨੂੰ ਰਲ ਮਿਲ ਕੇ ਸਾਨੂੰ ਮੁਕਾਬਲਾ ਕਰਨਾ ਚਾਹੀਦਾ ਹੈ ਪਰਮਾਨ ਸਾਹਿਬ ਦੀ ਇੱਕ ਸਟੇਟਮੈਂਟ ਆਈ ਸੀ ਅੱਜ ਤੋਂ 15 20 ਦਿਨ ਪਹਿਲੇ ਸਾਨੂੰ ਕੋਈ ਲੋੜ ਹੀ ਨਹੀਂ ਸਾਨੂੰ ਕਿਸੇ ਦੀ ਮਦਦ ਦੀ ਲੋੜ ਨਹੀਂ ਬਲੀ ਹੰਕਾਰ ਹੈ ਕਿ ਲੋਕੀ ਇੱਥੇ ਤਣਫ ਰਹੇ ਨੇ ਲੋਕੀ ਔਰ ਭਾਰਤੀ ਜਨਤਾ ਪਾਰਟੀ ਦੇ ਤੁਸੀਂ ਦੇਖੋ ਅੱਜ ਮੇਰੇ ਨਾਲ ਸਾਰੇ ਵਰਕਰ ਸਹਿਬਾਨ ਮੇਰੇ ਨਾਲ ਖੜੇ ਨੇ ਔਰ ਨਿਰੰਤਰ ਲੱਗੇ ਨੇ ਔਰ ਇੱਥੇ ਹੀ ਨਹੀਂ ਸਾਰੇ ਪੰਜਾਬੀ ਲੱਗੇ ਨੇ ਅੱਜ ਸਾਡੀ ਮੀਟਿੰਗ ਹੋਈ ਜਿਹਦੇ ਜਿਹੇ ਜਾਖੜ ਸਾਹਿਬ ਵੀ ਸੀ ਅਸ਼ਲੀ ਸ਼ਰਮਾ ਜੀ ਵੀ ਸੀ ਜਿਹੜੇ ਕਿ ਜਾਖੜ ਸਾਹਿਬ ਸਾਡੇ ਪ੍ਰਧਾਨ ਨੇ ਔਰ ਅਸ਼ਲੀ ਸ਼ਰਮਾ ਜੀ ਕਾਰਜਕਾਰੀ ਪ੍ਰਧਾਨ ਨੇ ਔਰ ਜਿਹੜੀ ਮੁੱਖ ਪੰਜਾਬ ਦੀ ਲੀਡਰਸ਼ਿਪ ਹੈ ਤੇ ਉਹਦੇ ਵਿੱਚ ਸਾਰੇ ਜਨਿਆਂ ਨੇ ਰਿਪੋਰਟ ਦਿੱਤੀ ਆਪਣੇ ਆਪਣੇ ਹਲਕੇ ਆਈ ਆਪਣੇ ਆਪਣੇ ਇਰਾਕੇ ਸਾਰੇ ਲੱਗੇ ਹੋਏ ਨੇ ਲੋਕਾਂ ਦੀ ਸੇਵਾ ਕਰਨ ਜਿਹੜੇ ਲੋਕਾਂ ਨੂੰ ਜੋ ਜ਼ਰੂਰਤ ਹੈ ਉਹ ਪੂਚਾਈ ਜਾ ਰਹੀ ਹੈ ਚਾਹੇ ਉਹ ਜ਼ਰੂਰਤ ਕੋਈ ਕਪੜਿਆਂ ਦੀ ਹੋਏ ਰਾਸ਼ਨ ਦੀ ਹੋਏ ਦਵਾਈਆਂ ਦੀ ਹੋਏ ਜਾਂ ਹੋਰ ਪਸ਼ੂਆਂ ਦੀ ਜੋ ਖਰਾਕ ਹੈ ਉਹਦੀ ਹੋਏ ਉਹ ਸਾਰੀ ਇੱਥੇ ਵੀ ਸਾਡੇ ਪ੍ਰਧਾਨ ਸਾਹਿਬ ਸੰਧੂ ਸਾਹਿਬ ਨੇ ਮੈਨੂੰ ਜਾਣਕਾਰੀ ਦਿੱਤੀ ਹੈ ਕਿ ਜੋ ਵੀ ਮੰਗ ਇਨਾਂ ਨੂੰ ਆ ਰਹੀ ਹੈ ਸਾਡੀ ਟੀਮ ਜਿਹੜੀ ਹੈ ਉਹ ਘਰ ਘਰ ਤੱਕ ਇੱਥੇ ਲੋਕਾਂ ਦੀ ਮਦਦ ਨਹੀਂ ਲੋਕਾਂ ਦੀ ਸੇਵਾ ਕਰਨ ਲੱਗੀ ਹੋਈ ਹੈ ਪਰ ਮੈਂ ਫਿਰ ਵੀ ਬੇਨਤੀ ਕਰਾਂਗਾ ਪੰਜਾਬ ਸਰਕਾਰ ਤੋਂ ਵੀ ਕਿ ਤੁਸੀਂ ਇੱਥੇ ਇਹ ਰਾਜਨੀਤੀ ਨਾ ਸਮਝੋ ਔਰ ਹਲ ਮਿਲ ਕੇ ਸਭ ਦੀ ਮਦਦ ਕਰੀਏ ਮੋਦੀ ਸਾਹਿਬ ਨਹੀਂ ਸੋਚਦੇ ਮੋਦੀ ਸਾਹਿਬ ਤੁਸੀਂ ਦੇਖੋ 292 ਕਰੋੜ ਰੁਪਏ 2 ਮਹੀਨੇ ਦਾ ਕੱਲੀ ਬੈਠੇ ਨੇ ਔਰ ਹੋਰ ਦੇਣ ਲਈ ਵੀ ਤਿਆਰ ਨੇ ਪਰ ਸੀਐਮ ਸਾਹਿਬ ਇਹ ਨਾ ਕਹੋ ਮੈਂ ਮੰਗਣਾ ਹੀ ਨਹੀਂ ਕਿਉਂਕਿ ਤੁਸੀਂ ਸੀਐਮਓ ਤੋਂ ਪੀਐਮ ਨੇ ਤੇ ਤੁਹਾਨੂੰ ਪੰਜਾਬ ਦੀ ਆਵਾਜ਼ ਚੁਗਣੀ ਜਾਈਦੀ ਏ ਮੈਨੂੰ ਯਾਦ ਹੈ ਜਿਹੜੇ ਸਾਤਾਂ ਸੀਐਮ ਰਹੇ ਪ੍ਰਕਾਸ਼ ਸਿੰਘ ਬਾਦਲ ਜੀ ਰਹੇ ਚਾਹੇ ਅਮਰਿੰਦਰ ਸਿੰਘ ਜੀ ਰਹੇ ਜਾਂ ਪ੍ਰਤਾਪ ਸਿੰਘ ਕੈਰੋ ਜੀ ਰਹੇ ਜਿੰਨੇ ਵੀ ਪਹਿਲੇ ਸਾਤਾਂ ਸੀਐਮ ਰਹੇ ਪੰਜਾਬ ਦੇ ਉਹ ਕੇਂਦਰ ਸਰਕਾਰ ਕੋਲ ਜਾਂਦੇ ਸੀ ਕੇਂਦਰ ਸਰਕਾਰ ਨਾਲ ਰਾਸਤਾ ਕਰਦੇ ਸੀ ਪਰ ਮਾਨ ਸਾਹਿਬ ਤੁਹਾਡੀ ਇਹ ਗੱਲ ਪਸੰਦ ਨਹੀਂ ਆਈ ਕਿ ਮੈਂ ਮੰਗਣਾ ਨਹੀਂ ਤੇ ਉਹ ਪਰ ਫਿਰ ਵੀ ਮੈਂ ਵਿਸ਼ਵਾਸ ਦਵਾਣਾ ਭਾਰਤੀ ਜਨਤਾ ਪਾਰਟੀ ਪੰਜਾਬ ਵੱਲੋਂ 올 ਇੰਡੀਆ ਭਾਰਤੀ ਜਨਤਾ ਪਾਰਟੀ ਵੱਲੋਂ ਪ੍ਰਧਾਨ ਮੰਤਰੀ ਮੋਦੀ ਸਾਹਿਬ ਵੱਲੋਂ ਸਾਡੇ ਗ੍ਰਹਿ ਮੰਤਰੀ ਅਮਿਤ ਸ਼ਾਹ ਜੀ ਵੱਲੋਂ ਸਾਡੇ ਜਿਹੜੇ ਪ੍ਰਧਾਨ ਨੇ ਰਾਸ਼ਟਰੀ ਪ੍ਰਧਾਨ ਨੇ ਜਗਤ ਪ੍ਰਕਾਸ਼ ਨੱਡਾ ਜੀ ਔਰ ਸਾਡੇ ਜਿਹੜੇ ਖੇਤੀ ਮੰਤਰੀ ਨੇ ਚੋਹਾਨ ਸਾਹਿਬ ਕਿ ਹਰ ਤਰ੍ਹਾਂ ਦੀ ਮਦਦ ਜਿਹੜੀ ਪੰਜਾਬ ਨੂੰ ਚਾਹੀਦੀ ਹੈ ਉਹ ਮਦਦ ਪਹੁੰਚਾਈ ਜਾਏਗੀ ਔਰ ਕਿਸੇ ਪਾਸੋਂ ਵੀ ਕੋਈ ਕਮੀ ਕੇਂਦਰ ਸਰਕਾਰ ਵੱਲੋਂ ਨਹੀਂ ਲੈਣ ਦਿੱਤੀ ਜਾਏਗੀ ਪ੍ਰਧਾਨ ਸਾਹਿਬ ਤੁਸੀਂ ਬੋਲੋ ਬੋਲ ਅੱਜ ਜ਼ਿਲ੍ਹਾ ਤਰਨਤਾਰਨ ਦੇ ਅਧੀਨ ਆਉਦੇ ਪਿੰਡ ਮੁੰਡਾ ਪਿੰਡ ਵਿਖੇ ਪਾਰਟੀ ਦੇ ਦਿਸ਼ਾ ਨਿਰਦੇਸ਼ਾਂ ਦੇ ਤਹਿਤ ਸਾਡੇ ਬਹੁਤ ਹੀ ਸਤਿਕਾਰਯੋਗ ਪੰਜਾਬ ਪ੍ਰਦੇਸ਼ ਦੇ ਸਾਬਕਾ ਪ੍ਰਧਾਨ ਸਾਬਕਾ ਰਾਜ ਸਭਾ ਮੈਂਬਰ ਸ਼੍ਰੀ ਸ਼ਵੇਤ ਮਲਕ ਜੀ ਉੱਚੇ ਚੇਤਤੌਰ ਤੇ ਕੁਦਰਤੀ ਆਫਤ ਜਿਹੜੀ ਸਾਡੇ ਇਧਰ ਤਰਨਤਨ ਜ਼ਿਲ੍ਹੇ ਦੇ ਵਿੱਚ ਹੜਾਂ ਦੀ ਲਪੇਟ ਦੇ ਵਿੱਚ ਚਾਹੇ ਕਿਸਾਨ ਦੀ ਗੱਲ ਕਰੀਏ ਮਜ਼ਦੂਰ ਦੀ ਗੱਲ ਕਰੀਏ ਜਿਹੜਾ ਇਹ ਕਹਿਰ ਵਰਸਿਆ ਉਹਦੇ ਤਹਿਤ ਅੱਜ ਕੇਂਦਰ ਵੱਲੋਂ ਉਹਨਾਂ ਦੀ ਹਦਦਤਾ ਦੇ ਅਨਸਾਰ ਕਿ ਕੀ ਕੀ ਦੁੱਖ ਤਕਲੀਫਾਂ ਨੇ ਇਲਾਕੇ ਦੇ ਲੋਕਾਂ ਦੀਆਂ ਕਿਉਂਕਿ ਲਗਾਤਾਰ ਭਾਰਤੀ ਜਨਤਾ ਪਾਰਟੀ ਜਿਹੜੀ ਵਕ ਵਕ ਖੇਤਰਾਂ ਦੇ ਵਿੱਚ ਜਿੱਥੇ ਕੁਦਰਤੀ ਆਫਤ ਦੇ ਨਾਲ ਸੈਂਕੜਿਆਂ ਦੀ ਗਿਣਤੀ ਦੇ ਵਿੱਚ ਕਿਸਾਨਾਂ ਦਾ ਨੁਕਸਾਨ ਹੋ ਚੁੱਕਾ ਹੈ ਮਜ਼ਦੂਰਾਂ ਦਾ ਨੁਕਸਾਨ ਹੋ ਚੁੱਕਾ ਹੈ ਉਹ ਤਾਂ ਲਗਾਤਾਰ ਜਿੱਥੇ ਜੈਜਾ ਲੈ ਰਹੇ ਨੇ ਉਥੋਂ ਦੇ ਰਹਿੰਦੇ ਭਾਰਤੀ ਜਨਤਾ ਪਾਰਟੀ ਦੀਆਂ ਸੱਜੀਆਂ ਖੱਬੀਆਂ ਬਾਹਾਂ ਲਗਾਤਾਰ ਨਿਰੰਤਰ ਜਿਹੜਾ ਉਹ ਆਪਣੇ ਵੱਲੋਂ ਰਾਜਨੀਤਿਕ ਪੱਧਰ ਤੋਂ ਉੱਪਰ ਉੱਠ ਕੇ ਜਿਹੜੀ ਹਰੇਕ ਸੰਭਵ ਯਤਨ ਕਰਕੇ ਉਹ ਕਿਸਾਨਾਂ ਤੱਕ ਮਜ਼ਦੂਰਾਂ ਤੱਕ ਆਪਣੀਆਂ ਜੜੀਆਂ ਸੁਵਾਵਾ ਦੇ ਰਹੀਆਂ ਨੇ ਬਹੁਤ ਗੱਲ ਕਰਨ ਲਈ ਚਾਹੇ ਖੇਮ ਕਰਨ ਦੀ ਸਰਦਾਰ ਦਲਬੀਰ ਸਿੰਘ ਗਲਗੋਵੀ ਪਿਛਲੇ ਸਮੇਂ ਤੋਂ ਲਗਾਤਾਰ ਹਲਕੇ ਦੇ ਵਿੱਚ ਉਹ ਕਿਸਾਨ ਮਜ਼ਦੂਰਾਂ ਦੇ ਸੰਪਰਕ ਦੇ ਵਿੱਚ ਨਹੀਂ ਗੱਲ ਪੱਟੀ ਦੀ ਕਰੀਏ ਸਾਡੇ ਸਤਿਕਾਰਯੋਗ ਜਿਸਕਰ ਅਨਜੀਤ ਸ਼ਿਵ ਕੁਮਾਰ ਸੋਨੋਜੀ ਉਥੋਂ ਦੀ ਸੁਮੱਚੀ ਜਿਹੜੀ ਟੀਮ ਹੈ ਉਹ ਲਗਾਤਾਰ ਜੋ ਵੀ ਸੰਭਵ ਭਾਰਤੀ ਜਨਤਾ ਪਾਰਟੀ ਦਾ ਇੱਕ ਇੱਕ ਵਰਕਰ ਆਪਣੀ ਨੈਤਿਕ ਜ਼ਿੰਮੇਵਾਰੀ ਸਮਝਦੇ ਹੋਇਆ ਪਾਰਟੀ ਪੰਧਤ ਤੋਂ ਵੀ ਉੱਪਰ ਉੱਠ ਕੇ ਤੇ ਲਗਾਤਾਰ ਜਿਹੜਾ ਉਹ ਕਿਸਾਨ ਮਜ਼ਦੂਰਾਂ ਦੇ ਹੱਕ ਦੇ ਵਿੱਚੋਂ ਪਹਿਰਾ ਦੇ ਰਿਹਾ ਤੇ ਅੱਜ ਜਿੱਥੇ ਵਿਸ਼ੇਸ਼ ਤੌਰ ਤੇ ਫਿਰ ਸ੍ਰੀ ਸ਼ਵੇਤ ਮਲਕ ਜੀ ਨੇ ਪਹੁੰਚ ਕੇ ਇਲਾਕੇ ਦੇ ਲੋਕਾਂ ਦੇ ਨਾਲ ਵੀ ਰੂਬਰੂ ਹੋ ਰਹੇ ਨੇ ਆਪਣੇ ਅੱਖੀ ਡਿਠਾ ਹਾਲ ਵੀ ਵੇਖ ਕੇ ਤੁਹਾਡੇ ਮਾਧਿਅਮ ਰਹੀ ਇਹਨਾਂ ਨੇ ਆਪਣੇ ਸ਼ਬਦਾਂ ਰਹੀ ਸਾਰਾ ਕੁਝ ਬਿਆਨ ਵੀ ਕੀਤਾ ਤੇ ਮੈਨੂੰ ਆਸ ਹੈ ਕਿ ਹਮੇਸ਼ਾ ਹੀ ਦੇਸ਼ ਦੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਲਗਾਤਾਰ ਜਦੋਂ ਵੀ ਸਾਡਾ ਪੰਜਾਬ ਕਿਸੇ ਵੀ ਸੰਕਟ ਘੜੀ ਦੇ ਵਿੱਚ ਆਇਆ ਜਦੋਂ ਦੀ ਵੀ ਪੂਰੇ ਭਾਰਤ ਦੇ ਵਿੱਚ ਉਹਨਾਂ ਨੂੰ ਪਿਛਲੇ 15 ਸਾਲਾਂ ਤੋਂ ਲਗਾਤਾਰ ਸੇਵਾ ਕਰਨ ਦਾ ਮੌਕਾ ਮਿਲਿਆ ਤੇ ਵਿਸ਼ੇਸ਼ ਤੌਰ ਤੇ ਪੰਜਾਬ ਦੇ ਪ੍ਰਤੀ ਉਹਨਾਂ ਸਹਿਦਰਤਾ ਵਿਖਾਉਂਦੇ ਆ ਹਰੇਕ ਔਖੀ ਸੌਖੀ ਘੜੀ ਦੇ ਵਿੱਚ ਉਹਨਾਂ ਨੇ ਹਰੇਕ ਸੰਭਵ ਜਿਹੜੀ ਆ ਉਹ ਸਹਾਇਤਾ ਵੀ ਦਿੱਤੀ ਆ ਤੇ ਅੱਜ ਵੀ ਜਦਾਂ ਮਾਨਯੋਗ ਸ਼ਵੇਤ ਮਲਖਜੀਤ ਦੱਸ ਰਹੇ ਸੀ ਕਿ ਕੁਦਰਤੀ ਆਫਤਾਂ ਦੇ ਬਚਾਅ ਤੋਂ ਪਹਿਲਾਂ ਵੀ ਸ਼ਾਇਦ 211 ਕੇ 92 92 292 ਕਰੋੜ ਦੇ ਕਰੀਬ ਕਿ ਜਿਹੜਾ ਇਹ ਪੈਸਾ ਪਹਿਲੀ ਕਿਸ਼ਤ ਜਿਹੜੀ ਉਹ ਕੇਂਦਰ ਦੇ ਚੁੱਕੇ ਆ ਜਦਕਿ ਉਹਦੇ ਤਹਿਤ ਮੈਂ ਮਹਿਸੂਸ ਕਰਦਾ ਕਿ ਮਾਨਯੋਗ ਸਾਡੇ ਪੰਜਾਬ ਦੇ ਪ੍ਰਧਾਨ ਸਿਧੀ ਸੁਨੀਲ ਜਾਖੜ ਜੀ ਤੁਹਾਡੇ ਪ੍ਰੈਸ ਦੇ ਮਾਧਿਅਮ ਰਹੀਂ ਇੱਕ ਇੱਕ ਅੰਕੜੇ ਤੇ ਜਸਤਨ ਅਜਨਾਲੇ ਆਏ ਸੀ ਉਸ ਦਿਨ ਵੀ ਗੱਲ ਕਰ ਚੁੱਕੇ ਨੇ ਕਿ ਉਹ ਪੈਸਾ ਰਿਲੀਜ਼ ਹੋਣ ਤੋਂ ਪਹਿਲਾਂ ਇੱਕ ਬੈਠਕ ਕੀਤੀ ਜਾਂਦੀ ਹੈ ਜਜ ਵਿੱਚ ਮਾਜੋਗ ਸੂਬੇ ਦਾ ਮੁੱਖ ਮੰਤਰੀ ਭਗਵੰਤ ਮਾਨ ਉਸ ਬੈਠਕ ਦਾ ਹਿੱਸਾ ਹੁੰਦਾ ਤੇ ਤੁਸੀਂ ਪਿਛਲੇ ਸਮੇਂ 'ਚ ਵੇਖੋ ਬੈਠਕ ਵੀ ਨਹੀਂ ਕੀਤੀ ਤੇ ਜਿਹੜਾ ਪੈਸਾ ਆਇਆ ਮੈਂ ਨਹੀਂ ਮਹਿਸੂਸ ਕਰਦਾ ਕਿ ਜਿੱਦਾਂ ਪੈਸਾ ਕਿਤੇ ਸੇਮ ਆ ਰਹੀ ਆ ਕਿ ਸਾਨੂੰ ਕੁਦਰਤੀ ਆਫਤਾਂ ਨੂੰ ਜਿਹੜਾ ਕੋਈ ਮੁਸ਼ਕਲ ਆਵੇ ਉਹਨਾਂ ਤੇ ਕੰਟਰੋਲ ਕੀਤਾ ਜਾਵੇ ਤੇ ਇਹਨਾਂ ਲੋਕਾਂ ਨੇ ਰਿਪੋਰਟ ਵੀ ਭੇਜ ਦਿੱਤੀ ਕਿ ਅਸੀਂ ਖਰਚ ਕਰ ਦਿੱਤਾ ਤੇ ਮੈਂ ਫਿਰ ਤੁਹਾਡੇ ਮਾਧਿਅਮ ਰਾਹੀਂ ਸਮੁੱਚੀ ਭਾਰਤੀ ਜਨਤਾ ਪਾਰਟੀ ਦੇ ਵਰਕਰਾਂ ਵੱਲੋਂ ਸੀਨੀਅਰ ਲੀਡਰਸ਼ਿਪ ਵੱਲੋਂ ਅਚੇਤੇ ਤੌਰ ਤੇ ਸ਼੍ਰੀ ਮਿਤ ਮਲਕੀ ਜੀ ਸਾਡੇ ਕੋਲ ਪਹੁੰਚੇ ਨੇ ਸਾਨੂੰ ਪੂਰੀ ਆਸ ਹੈ ਆਪਣੀ ਪਾਰਟੀ ਤੇ ਕਿ ਇਸ ਦੁੱਖ ਦੀ ਘੜੀ ਦੇ ਵਿੱਚ ਵੀ ਰਾਜਨੀਤਿਕ ਪੱਧਰ ਤੋਂ ਉੱਪਰ ਉੱਠ ਕੇ ਅਸੀਂ ਜੋ ਵੀ ਤਰਨਤਾਰ ਜ਼ਿਲ੍ਹੇ ਦੇ ਵਿੱਚ ਜਿਹੜੇ ਵੀ ਪ੍ਰਭਾਵਿਤ ਇਲਾਕੇ ਦੀ ਵੱਤ ਵਤ ਜਿਹੜੀ ਕੇਂਦਰ ਵੱਲੋਂ ਵੀ ਵਿਚਾਰ ਸਦਵਾਇਆ ਕਿ ਜਲਦੀ ਤੋਂ ਜਲਦੀ ਵਿਸ਼ੇਸ਼ ਪੈਕੇਜ ਦੇ ਕੇ ਅਸੀਂ ਆਪਣੇ ਪਾਕਿਸਤਾਨ ਮਜ਼ਦੂਰਾਂ ਦੀ ਹਰ ਸੰਭਵ ਜਿਹੜੀ ਉਹ ਸਹਾਇਤਾ ਕਰ ਲਈ ਅੱਜ ਵੀ ਤੱਤ ਪਰ ਅੱਧੀ ਜਿਹੜਾ ਸੀਐਮ ਪੰਜਾਬ ਵੱਲੋਂ ਬਾਰ-ਬਾਰ ਕਿਹਾ ਜਾਂਦਾ ਵਾ ਵੀ ਕੇਂਦਰ ਸਰਕਾਰ ਵੱਲੋਂ ਜਿਹੜੀ ਆ ਉਹ ਮਤਲਬ ਗ੍ਰਾਂਟਾਂ ਤੇ ਰੋਕ ਲਾਜ਼ਮੀ ਉਹ ਤੁਹਾਡੇ ਸਾਹਮਣੇ ਜੀ ਆਮ ਆਦਮੀ ਪਾਰਟੀ ਕੋਲ ਸਿਰਫ ਗੱਲਾਂ ਨੇ ਤੇ ਗਮਰਾਹਕੁਨ ਪ੍ਰਚਾਰ ਆ ਆ ਪਿੱਛੇ ਜੇ ਤੁਸੀਂ ਵੇਖੋ ਕਿ ਕੇਂਦਰ ਨੇ ਕਰੋੜਾਂ ਰੁਪਏ ਭੇਜਿਆ ਸੀ ਪ੍ਰਧਾਨ ਮੰਤਰੀ ਆਵਾਸ ਸਰਖੋਜਨਾ ਦੇ ਤਹਿਤ ਇੰਨਾ ਏਡੀ ਨਕਮੀ ਸਰਕਾਰ ਆਮ ਆਦਮੀ ਪਾਰਟੀ ਕੋ ਇਹਨਾਂ ਕੋ ਟੈਂਡਰ ਹੀ ਨਹੀਂ ਲਾਇਕਾ ਸਾਰਾ ਪੈਸਾ ਹੀ ਵਾਪਸ ਚਲਾ ਗਿਆ ਜੀ ਇਹਨਾਂ ਲੋਕਾਂ ਕੋ ਸਿਰਫ ਇੱਕ ਗਮਰਾਹਕੁਨ ਪ੍ਰਚਾਰ ਤੋਂ ਬਿਨਾ ਕੁਝ ਵੀ ਨਹੀਂ ਆ ਇਹ ਲੋਕ ਸਮਝ ਚੁੱਕੇ ਆ ਕਿ ਹੁਣ ਲੋਕ ਵੀ ਕੇਂਦਰ ਦੇ ਪ੍ਰਤੀ ਜਾਗਰੂਕ ਹੋ ਚੁੱਕੇ ਆ ਤੁਹਾਡੇ ਸਾਹਮਣੇ ਆ ਅੱਜ ਵੀਰਾ ਘੱਟ ਕੇ ਇਲਾਕੇ ਦੇ ਜਿਹੜੇ ਕਿਸਾਨ ਆ ਅੱਜ ਭਾਰਤੀ ਜਨਤਾ ਪਾਰਟੀ ਦੇ ਇੱਕ ਇੱਕ ਵਰਕਰ ਐ ਇਸ ਇਲਾਕੇ ਦੇ ਵਿੱਚ ਉਹ ਵੀਰਾ ਘੱਟ ਕੇ ਜਦੋਂ ਪਤਾ ਲੱਗਾ ਕਿ ਸਾਡੀ ਪਾਰਟੀ ਤੇ ਲੀਡਰਸ਼ਿਪ ਸਾਡੇ ਇਲਾਕੇ ਦੇ ਵਿੱਚ ਆ ਕੇ ਸਾਡੇ ਦੁੱਖ ਸੁੱਖ ਦਾ ਜਿਹੜਾ ਉਹ ਸਾਰ ਲੈਣ ਪਹੁੰਚੇ ਆ ਤਾਂ ਅੱਜ ਲੋਕ ਵੀਰਾ ਘੱਟ ਕੇ ਜਿਹੜਾ ਉਹ ਇਲਾਕੇ ਤੇ ਪਹੁੰਚ ਗਿਆ ਸਿਰਫ ਇਹ ਲੋਕ ਆਮ ਆਦਮੀ ਪਾਰਟੀ ਦੇ ਜਿਹੜੇ ਲੋਕ ਆ ਸਿਰਫ ਤੇ ਸਿਰਫ ਜੂਠ ਬੋਲ ਕੇ ਗਮਰਾਹ ਕਰਕੇ ਲੋਕਾਂ ਦੀਆਂ ਭਾਵਨਾਵਾਂ ਦੇ ਨਾਲ ਖੇਡ ਰਿਆ ਤੁਸੀਂ ਆਉਣ ਵਾਲੇ ਟਾਈਮ 'ਚ ਦੇਖਿਓ ਲੋਕ ਜਾਗਰੂਕ ਹੋ ਚੁੱਕੇ ਆ ਕਿ ਜੇ ਸਾਨੂੰ ਕੁਝ ਦੇ ਸਕਦਾ ਤਾਂ ਦੇਸ਼ ਦਾ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਤੇ ਭਾਰਤੀ ਜਨਤਾ ਪਾਰਟੀ ਦੇ ਸਕਦੀ ਆ ਸਿਰਫ ਗਮਰਾਹ ਕਰਨ ਪ੍ਰਚਾਰ ਹੈ ਨਾਮ ਆਦਮੀ ਪਾਰਟੀ ਕੋਈ ਤੁਮਾਰ ਵੱਲੋਂ ਇਹ ਵੀ ਕਿਹਾ ਜਾਂਦਾ ਵੀ ਮੈਂ ਤੇ ਆਪਣਾ ਜਿਹੜਾ ਹੈਲੀਕਾਪਟਰ ਹੈ ਉਹ ਵੀ ਦੇ ਦਿੱਤਾ ਪਹਿਲੀਆਂ ਸਰਕਾਰਾਂ ਨੇ ਕਦੀ ਇਹੋ ਜਿਹਾ ਕੋਈ ਮਤਲਬ ਕੰਮ ਨਹੀਂ ਕੀਤਾ ਮੈਂ ਇੱਕ ਹੀ ਬੇਨਤੀ ਤੁਹਾਡੇ ਮਾਧਿਅਮ ਰਹੀ ਨੂੰ ਪੁੱਛਣਾ ਚਾਹਣਾ ਕੋਨੇ ਹੈਲੀਕਾਪਟਰ ਲਿਆ ਕਦੋਂ ਸੀ ਹੈਲੀਕਾਪਟਰ ਲਿਆ ਕਦੋਂ ਸੀ ਇਹ ਪਬਲਿਕ ਦੁਬਾਰਾ ਦਿੱਤੇ ਗਏ ਇੱਕ ਇੱਕ ਟੈਕਸ ਦੁਬਾਰਾ ਸਾਡੀ ਪ੍ਰਾਪਰਟੀ ਆ ਪਬਲਿਕ ਦੀ ਪ੍ਰਾਪਰਟੀ ਹੈ ਤੁਹਾਡੇ ਸਾਹਮਣੇ ਆ ਜੀ ਜਿੱਥੇ ਜਿੱਥੇ ਹੜ੍ਹਾਂ ਤੋਂ ਪ੍ਰਭਾਵਿਤ ਇਲਾਕੇ ਨੇ ਕੇਂਦਰ ਵੱਲੋਂ ਚੌਪਰ ਦਿੱਤੇ ਜਾ ਰਹੇ ਨੇ ਜੈੱਟ ਦਿੱਤੇ ਜਾ ਰਹੇ ਨੇ 에어 ਫੋਰਸ ਨਹੀਂ ਤਰ੍ਹਾਂ ਤਰ੍ਹਾਂ ਦੀ ਜੜੀ ਮਦਦ ਭੇਜ ਕੇ ਲੋਕਾਂ ਨੂੰ ਇਸ ਦੁੱਖ ਦੀ ਤਰਾਸ ਦੀ ਘੜੀ ਤੋਂ ਕੱਢਿਆ ਜਾ ਰਿਹਾ ਜੀ ਅਸੀਂ ਕੋਈ ਇਹਦੇ ਵਿੱਚ ਕੋਈ ਸਹਾਣ ਥੋੜਾ ਕਰ ਰਹੇ ਜੀ ਲੋਕਾਂ ਦੀ ਪ੍ਰਾਪਰਟੀ ਆ ਇਹ ਤੇ ਸਿਰਫ ਇੱਕ ਲੋਕਾਂ ਨੂੰ ਗਮਰਾਹ ਕਰਨ ਵਾਲੀ ਗੱਲ ਆ ਕਿ ਮੈਂ ਆਪਣਾ ਹੈਲੀਕਾਪਟਰ ਦਿੱਤਾ ਮੈਨੂੰ ਦੱਸੋ ਕਿ ਹੈਲੀਕਾਪਟਰ ਨੂੰ ਨੇ ਲਿਆ ਕਦੋਂ ਸੀ ਲੋਕਾਂ ਦੁਆਰਾ ਦਿੱਤੀ ਹੋਈ ਸਾਰਾ ਇਹ ਲੋਕਾਂ ਦੇ ਟੈਕਸ ਦੁਆਰਾ ਦਿੱਤੀ ਗਈ ਲੋਕਾਂ ਦੇ ਆ ਲੋਕਾਂ ਦਾ ਹੱਕ ਹੈ ਜੀ ਸਮਾਉਣ ਦੇ ਉੱਤੇ ਹਰੇਕ ਅਸੀਂ ਲੋਕਾਂ ਦੀ ਪ੍ਰਾਪਰਟੀ ਨੂੰ ਲੋਕਾਂ ਤੇ ਵਰਤ ਸਕਦੇ ਹਾਂ ਇਹ ਤਾਂ ਸਿਰਫ ਇੱਕ ਲੋਕਾਂ ਦੀਆਂ ਭਾਵਨਾਵਾਂ ਨੂੰ ਠੇਸ ਪਹੁੰਚਾਉਣਾ ਤੇ ਲੋਕਾਂ ਨੂੰ ਗਮਰਾ ਕਰਨ ਦਾ ਇੱਕ ਸਦਾ ਸਦਾ ਆਮ ਆਦਮੀ ਪਾਰਟੀ ਤੇ ਭਗਵੰਤ ਮਾਨ ਕੋ ਸਿਰਫ ਇਹੀ ਚਾਰਾ ਰਹਿ ਗਿਆ ਔਰ ਤਕੋ ਗੱਲ ਹੀ ਨਹੀਂ ਰਹੀ ਤਾਂਜੀ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਬੜੀ ਵਾਇਰਲ ਹੁੰਦੀ ਆ ਕੋਈ ਐਨ ਆਰ ਆਈ ਸੱਜਣਾ ਵੱਲੋਂ ਪੈਸੀ ਭੇਜੀ ਜਾਂਦੇ ਆ ਤੇ ਜਿਹੜੀ ਦਾਨ ਦੀ ਸਮਗਰੀ ਆਉਂਦੀ ਆ ਜਿਹੜੀ ਘੜ ਪੀਟ ਤਾ ਤੱਕ ਪਹਚਾਈ ਜਾਣੀ ਸੀ ਉਹ ਮਾਜੇ ਦਾ ਹੀ ਇੱਕ ਮੰਤਰੀ ਜਿਹੜਾ ਉਹ ਆਮ ਆਦਮੀ ਪਾਰਟੀ ਦੇ ਬੈਨਰ ਲਗਾ ਕੇ ਤੇ ਉਹ ਵੰਡ ਦਿੰਦਾ ਵਾ ਕਿਸ ਤਰ੍ਹਾਂ ਦੇਖੀ ਮੈਂ ਪਹਿਲਾਂ ਵੀ ਬੇਨਤੀ ਕਰਦਾ ਕਿ ਸਾਡੀ ਪਾਰਟੀ ਸਿਰਫ ਬਹੁਤਿਆਂ ਆਲੋਚਨਾਵਾਂ ਵਿੱਚ ਨਹੀਂ ਪੈਂਦੀ ਜੀ ਭਾਰਤੀ ਜਨਤਾ ਪਾਰਟੀ ਕੇ ਅਜਹੀ ਪਾਰਟੀ ਹੈ ਕਿ ਅੱਜ ਜੇ ਮਾਨਯੋਗ ਸ਼੍ਰੀ ਸ਼ਵੇਤ ਮਲਕ ਜੀ ਇੱਥੇ ਪਹੁੰਚੇ ਨੇ ਤਾਂ ਤੁਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਵੇਖੋਗੇ ਕਿ ਉਸ ਚੀਜ਼ ਦਾ ਰਿਜ਼ਲਟ ਮਿਲੂਗਾ ਜੀ ਇਹ ਨਹੀਂ ਕਿ ਜਦੋਂ ਤੁਸੀਂ ਸੋਸ਼ਲ ਮੀਡੀਆ ਤੇ ਵੇਖ ਰਹੇ ਹੋ ਜੀ ਕਿ ਆਏ ਫੋਟੋਆਂ ਲੱਤ ਗਈਆਂ ਜੀ ਤੇ ਲੋਕਾਂ ਦੁਆਰਾ ਦਿੱਤੀ ਗਈ ਨਿੱਜੀ ਸੇਵਾ ਨੂੰ ਅਸੀਂ ਕਹੀਏ ਕਿ ਅਸੀਂ ਆ ਕਰ ਰਹੇ ਹਾਂ ਸਾਡੀ ਭਾਰਤੀ ਜਨਤਾ ਪਾਰਟੀ ਦੇ ਲਾਕੇ ਸਰਦਾਰ ਦਲਬੀਰ ਸਿੰਘ ਹਲਕੋਂ ਖੜੇ ਨੇ ਪਿੱਛੇ ਜੇ ਕੋਈ ਡੀ ਜਲਦੀ ਸਮੱਸਿਆ ਆਈ ਜਾਂ ਕੋਈ ਚਾਰੇ ਦੀ ਸਮੱਸਿਆ ਆਈ ਤੇ ਜੇ ਭਾਰਤੀ ਜਨਤਾ ਪਾਰਟੀ ਜੋ ਕਰ ਰਹੀ ਉਹ ਨਿੱਜੀ ਕਰ ਰਹੀ ਹੈ ਇਹਨਾਂ ਨੂੰ ਕੋਈ ਵਿਖਾਵਾ ਨਹੀਂ ਕਰਦੀ ਪਈ ਇੱਕ ਤੇ ਮੈਂ ਜਾਣਕਾਰੀ ਦੇ ਦਿਆਂ ਜੀ ਜੋ ਪ੍ਰਧਾਨ ਜੀ ਨੇ ਕਿਹਾ ਕਿ ਅੱਜ ਆਉਣ ਦਾ ਮਕਸਦ ਕੀ ਹੈ ਕਿ ਅਸੀਂ ਪ੍ਰਧਾਨ ਮੰਤਰੀ ਜੀ ਮੋਦੀ ਸਾਹਿਬ ਦੇ ਨੁਮਾਇੰਦੇ ਬਣ ਕੇ ਇੱਥੇ ਆਏ ਹਾਂ ਔਰ ਜਿੱਥੇ ਜੀ ਪਾਰਟੀ ਦੇ ਸਾਡੇ ਜਿਹੜੇ ਲੀਡਰ ਸਾਹਿਬਾਨ ਨੇ ਇੱਥੇ ਸੰਧੂ ਸਾਹਿਬ ਔਰ ਉਹਨਾਂ ਦੇ ਸਾਥੀ ਉਹਨਾਂ ਤੋਂ ਵੀ ਇਨਪੁਟ ਲਵਾਂਗੇ ਉੱਥੇ ਹੀ ਅਸੀਂ ਇਲਾਕਾ ਦੇ ਇਲਾਕੇ ਦੇ ਜਿਹੜੇ ਵਸਨੀਕ ਨੇ ਉਹਨਾਂ ਤੋਂ ਵੀ ਇਨਪੁਟ ਲਵਾਂਗੇ ਔਰ ਮੈਂ ਨਿੱਜੀ ਤੌਰ ਤੇ ਪ੍ਰਧਾਨ ਮੰਤਰੀ ਜੀ ਨੂੰ ਚਿੱਠੀ ਵੀ ਲਿਖਨ ਵਾਲਾ ਅਮਿਤ ਭਾਈ ਸ਼ਾਹ ਜੀ ਨੂੰ ਚਿੱਠੀ ਲਿਖਨ ਵਾਲਾ ਔਰ ਜਿਹੜੇ ਸਬੰਧਿਤ ਅਧਿਕਾਰੀ ਵੀ ਨੇ ਚਾਹੇ ਉਹ ਡਿਪਟੀ ਕਮਿਸ਼ਨਰ ਸਾਹਿਬ ਨੇ ਚਾਹੇ ਸਬੰਧਿਤ ਜਿਨ੍ਹਾਂ ਦੀ ਜ਼ਿੰਮੇਵਾਰੀ ਲੱਗੀ ਹੈ ਅਫਸਰਾਂ ਦੀ ਉਹ ਕਿਤੇ ਵੀ ਕੁਸੂਸ ਆਏਗੀ ਤੇ ਉਹ ਮੈਂ ਕੋਆਰਡੀਨੇਟਰ ਹੀ ਸਮਝੋ ਬਣ ਕੇ ਆਇਆ ਕਿ ਇਹਨਾਂ ਦਾ ਆਪਸੀ ਰਾਫਤਾਰ ਰਹੇ ਔਰ ਮੇਨ ਕੀ ਹੈ ਕਿ ਭਾਰਤੀ ਜਨਤਾ ਪਾਰਟੀ ਦਾ ਜਿਹੜਾ ਅਸੂਲ ਹੈ ਉਹ ਰਾਜ ਨਹੀਂ ਸੇਵਾ ਹੈ ਕਿ ਅਸੀਂ ਜਿਹੜੀ ਸੱਤਾ ਹੈ ਉਹ ਸੇਵਾ ਦਾ ਮਾਧਮ ਸਮਝ ਕੇ ਕਰਨਿਆ ਔਰ ਸਾਡਾ ਕੰਮ ਹੈ ਕਿ ਪੁਲ ਜਿਹੜਾ ਕਿ ਲੋਕਾਂ ਤੇ ਸਰਕਾਰ ਦੇ ਵਿੱਚ ਪੁਲ ਦਾ ਕੰਮ ਸਾਡਾ ਵਰਕਰ ਜਿਹੜਾ ਕਰਦਾਰ ਕਰ ਰਿਹਾ ਹੈ ਜਦੋਂ ਪ੍ਰਧਾਨ ਸਾਹਿਬ ਨੇ ਦੱਸਿਆ ਸੰਧੂ ਸਾਹਿਬ ਨੇ ਤੇ ਅਸੀਂ ਇਹ ਸਾਰੀ ਇਨਪੁਟ ਭੇਜਾਂਗੇ ਔਰ ਇਹ ਵਿਸ਼ਵਾਸ ਦੁਆਨੇ ਆ ਕਿ ਜੋ ਵੀ ਇਹਨਾਂ ਦੇ ਮਾਧਿਅਮ ਨਾਲ ਯਾ ਲੋਕਾਂ ਦੀ ਜੋ ਮੰਗ ਹੋਏਗੀ ਉਹਦੇ ਤੇ ਜਿੱਦਾਂ ਮੋਦੀ ਸਾਹਿਬ ਪਹਿਲੇ ਕਾਰਵਾਈ ਕਰਦੇ ਨੇ ਉਦਾਂ ਹੀ ਪ੍ਰਧਾਨ ਮੰਤਰੀ ਦੀ ਸਹਾਇਤਾ ਦੇ ਨਾਲ ਕਾਰਵਾਈ ਕਰਵਾਵਾਂਗੇ ਸਰ ਸਮੇਂ-ਸਮੇਂ 'ਤੇ ਜਿੱਥੇ ਟੈਕਨੋਲੋਜੀ ਦਾ ਜੋ ਚੇਂਜ ਹੋਇਆ ਵਾ ਜਿੱਥੇ ਮਤਲਬ ਬਹੁਤ ਜ਼ਿਆਦੀ ਅਵੇਅਰਨੈਸ ਆ ਗਈ ਆ ਮਤਲਬ ਕੇਂਦਰ ਨੂੰ ਕੀ ਲਿਖਣਾ ਅੱਜਕੱਲ੍ਹ ਤੇ ਫੋਨਾਂ ਤੇ ਮਤਲਬ ਐਸਾ ਲਿਖਣਾ ਮਤਲਬ ਮੇਲ ਹੁੰਦਾ ਹੈ ਜੀ ਅੱਜ ਕੋਈ ਪੱਤਰ ਨਹੀਂ ਭੰਦਾ ਨਾ ਹੀ ਕੋਈ ਚੱਠੀ ਭੰਦਾ ਈਮੇਲ ਦਾ ਜਮਾਨਾ ਹੈ ਈਮੇਲ 2 ਸੈਕਿੰਡ ਦੇ ਵਿੱਚ ਹੀ ਚਲੀ ਜਾਂਦੀ ਹੈ ਪ੍ਰਧਾਨ ਮੰਤਰੀ ਜੀ ਦੇ ਦਫ਼ਤਰ ਇਹ ਜੀ ਔਰ ਪ੍ਰਧਾਨ ਮੰਤਰੀ ਮੋਦੀ ਸਾਹਿਬ ਦਾ ਤੁਹਾਨੂੰ ਪਤਾ ਹੀ ਹੈ ਉਹ ਤੇ ਕੋਈ ਵੀ ਉਹਨਾਂ ਦੇ ਜਿਹੜਾ ਉਹ ਵੈਬਸਾਈਟ ਹੈ ਉਹਦੇ ਤੇ ਕੋਈ ਸ਼ਿਕਾਇਤ ਪਾ ਜਾਏ ਤੇ ਅਗਲੇ ਦਿਨ ਹੀ ਕਿਸੇ ਨਾ ਕਿਸੇ ਅਫਸਰ ਦਾ ਫੋਨ ਆ ਜਾਂਦਾ ਹੈ ਐਸੀ ਕਾਰਵਾਈ ਹੈ ਮੋਦੀ ਸਾਹਿਬ ਦੀ ਤੋਂ ਉਸ ਲਿਹਾਜ਼ ਨਾਲ ਤੁਰੰਤ ਇਹ ਕਾਰਵਾਈ ਦੀ ਅਸੀਂ ਗਰੰਟੀ ਦਿੰਨੇ ਆ ਕਿ ਜੋ ਜੋ ਵੀ ਅਸੀਂ ਮਦਦ ਕਰ ਹੀ ਰਹੇ ਨੇ ਦੇਖੋ ਸੰਧੂ ਸਾਹਿਬ ਜਿਹੜੇ ਨੇ ਉਹ ਲੰਬੇ ਸਮੇਂ ਤੋਂ ਲੋਕਾਂ ਦੀ ਸੇਵਾ 'ਚ ਲੱਗੇ ਨੇ ਔਰ ਉਹ ਨਿਰੰਤਰ ਅੱਜ ਵੀ ਲੋਕਾਂ ਦੀ ਸੇਵਾ 'ਚ ਨੇ ਇਹ ਮੈਂ විශ්ਵਾਸਦਾਰਾ ਭਾਰਤੀ ਜਨਤਾ ਪਾਰਟੀ ਪੰਜਾਬ ਵੱਲੋਂ ਕਿ ਜੋ ਵੀ ਸੰਧੂ ਸਾਹਿਬ ਇਥੋਂ ਇਨਪੁਟਸ ਨਾਲ ਦਿੰਦੇ ਨੇ ਜੋ ਸੰਧੂ ਸਾਹਿਬ ਦੀ ਮੰਗ ਹੋਏਗੀ ਉਹਨੂੰ 100% ਪੂਰਾ ਕੀਤਾ ਜਾਵੇ ਤਾਂ